ਰੱਬਾ, ਤੂੰ ਮੇਰਾ ਜਾਨ ਤੋਂ ਪਿਆਰਾ ਭਰਾ ਖੋਹ ਲਿਆ।
ਇੱਥੇ ਬਹਿ ਕੇ ਨਾ ਡਰਾਮੇ ਜਿਹੇ ਨਾ ਕਰ, ਮੈਨੂੰ ਸੱਚ ਸੱਚ ਦੱਸ ਦੇ, ਤੂੰ ਇੱਥੇ ਕਰਨ ਕੀ ਆਇਆਗਾ?
ਨੇਹਾ, ਆਪਣੀ ਪਰਸਨਲ ਲੜਾਈ ਹੋ ਸਕਦੀ ਆ, ਪਰ ਤੂੰ ਇਹਦੇ 'ਚ ਨਾ ਬੋਲ। ਇਹ ਮੇਰਾ ਆਪਦਾ ਪਰਸਨਲ ਮੈਟਰ ਆ।
ਕੋਈ ਪਰਸਨਲ ਮੈਟਰ ਨਹੀਂ। ਤੁਹਾਡੇ ਕਰਕੇ ਮੇਰਾ ਬੰਦਾ ਇਹ ਜਹਾਨ ਤੋਂ ਚਲਾ ਗਿਆ ਨਾ, ਕਾਹਦਾ ਪਰਸਨਲ ਮੈਟਰ ਹੋ ਗਿਆ? ਨਾਲੇ ਹੁਣ ਤੈਨੂੰ ਇੱਧਰ ਦਾ ਰਾਹ ਦਿਖ ਗਿਆ, 4 ਸਾਲ ਕਿੱਥੇ ਸੀ ਤੂੰ?
ਮੈਂ ਜਿੱਥੇ ਮਰਜ਼ੀ ਹੋਵਾਂ, ਇਹਦਾ ਤੈਨੂੰ ਕੀ ਮਤਲਬ? ਪਰ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਤੂੰ ਇੱਥੇ ਰਹਿੰਦੀ ਆ।
ਬਾਹਲਾ ਨਾ ਸਿਆਣਾ ਨਾ ਬਣ, ਇਹ ਸਭ ਕੁਝ ਕੀਤਾ ਕਰਿਆ ਨਾ ਤੇਰਾ ਹੀ ਆ, ਮੈਨੂੰ ਸਾਰਾ ਪਤਾ ਗਾ।
ਤੂੰ ਮੇਰੇ ਤੇ ਇਲਜ਼ਾਮ ਨਾ ਲਾ, ਮੈਨੂੰ ਕੀ ਪਤਾ ਘਰੇ ਕੀ ਹੋਈ ਜਾਂਦਾ, ਮੈਂ ਤਾਂ ਹੁਣ ਆਇਆਗਾ।
ਇੰਨਾ ਭੋਲਾ ਬਣਨ ਦੀ ਕੋਈ ਲੋੜ ਨਹੀਂ ਹੈਗੀ, ਮੈਨੂੰ ਸਭ ਪਤਾ ਤੂੰ ਕੀ ਕੁਛ ਕਰ ਸਕਦਾ।
ਕੀ ਕਰ ਸਕਦਾ? ਤੈਨੂੰ ਜਦੋਂ ਮੇਰੇ ਬਾਰੇ ਪਹਿਲਾਂ ਹੀ ਨਹੀਂ ਸੀ ਪਤਾ।
ਰਜਿੰਦਰ, ਮੇਰੀ ਇੱਕ ਗੱਲ ਯਾਦ ਰੱਖੀਂ, ਮੈਂ ਸੋਹੀ ਦੇ ਕਾਤਲ ਦਾ ਪਤਾ ਲਗਾਉਣ ਲਈ ਨਾ ਕੋਈ ਵੀ ਹੱਦ ਪਾਰ ਕਰ ਸਕਦੀ ਹਾਂ।
ਹਾਂ, ਮੈਨੂੰ ਪਤਾ, ਹੱਦਾਂ ਤਾਂ ਤੂੰ ਪਹਿਲਾਂ ਹੀ ਬਹੁਤ ਪਾਰ ਕਰ ਰੱਖੀਆਂ ਨੇ, ਤਾਈਓ ਤਾਂ ਇਸ ਮੋੜ ਤੇ ਖੜੀ ਆ। ਮੇਰਾ ਰੱਬ ਵਰਗਾ ਭਰਾ ਇਸ ਦੁਨੀਆ ਤੋਂ ਚਲਾ ਗਿਆ।
ਕੋਈ ਨਹੀਂ, ਇਹ ਤਾਂ ਵਕਤ ਹੀ ਦੱਸੂਗਾ।
ਨੇਹਾ ਨੂੰ ਕਿਹਾ ਸੀ ਕੱਪੜੇ ਜਿਹੇ ਸਾਂਭ ਦੇ, ਸੁਣੀ ਓ ਨੀ ਗੱਲ। ਲੈ, ਮੁੰਡੇ ਦੀ ਕਿੱਟ ਵੀ ਇੱਥੇ ਹੀ ਪਈ ਐ। ਹਾਂ, ਆਹ ਕਿੰਨੀਆਂ ਫੋਟੋਆਂ ਫਾਟੋਆਂ ਪਈਆਂ ਨੇ। ਲੈ, ਯਾਰ ਦੋਸਤਾਂ ਦੀਆਂ ਫੋਟੋਆਂ ਵੀ ਰੱਖੀ ਬੈਠਾ ਹੈ। ਵੀ ਦੱਸ, ਇੰਨਾ ਕਿੰਨਾ ਕੁ ਤੂੰ ਉਹਨਾਂ ਨੂੰ ਯਾਦ ਕਰਦਾ ਹੈ, ਜਿਹੜੀਆਂ ਫੋਟੋਆਂ ਤੋਂ ਵੀ ਕੁਛ ਲੈਣਾ। ਆਹ ਕੀ ਡਿੱਗ ਪਿਆ? ਹੈਂ, ਬਾਹਰੇ ਕੌਣ ਆਵਾਜ਼ਾਂ ਮਾਰੀ ਜਾਂਦਾ? ਨੇਹਾ, ਲੈ, ਮੈਨੂੰ ਐ ਲੱਗਿਆ ਵੀ ਗੇਟ 'ਚ ਕੋਈ ਹਾਕਾਂ ਮਾਰੀ, ਤੁਸੀਂ ਆ ਖੜੇ ਹੋ।
ਹਾਂ ਬੇਬੇ। ਮੈਂ ਤਾਂ ਕੁਛ ਨਹੀਂ, ਚਾਹ ਪੁੱਛਣ ਆਈ ਸੀ ਵੀਰੇ ਨੂੰ।
ਅੱਛਾ, ਚਾਹ ਤਾਂ ਚੱਲ ਤੂੰ ਬਣਾ ਲਈ ਘੁੱਟ। ਵੇ ਮੁੰਡੇ, ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਕੰਮ ਕੀ ਕਰਦਾ ਵੀ ਇੰਨੀਆਂ ਫੋਟੋਆਂ ਪਈਆਂ ਨੇ ਤੇਰੇ ਬੈਗ 'ਚ?
ਬੇਬੇ, ਮੈਂ ਨਾ ਉੱਥੇ ਗੱਡੀਆਂ ਸਰਵਿਸ ਕਰਦਾ ਗਾ।
ਅੱਛਾ, ਫਿਰ ਜਿਹੜੀਆਂ ਗੱਡੀਆਂ ਸਰਵਿਸ ਤੇ ਖੜਾ ਕੇ ਜਾਂਦੇ, ਉਹਨਾਂ ਦੀਆਂ ਫੋਟੋਆਂ ਰੱਖਦੇ ਹੋ ਤੁਸੀਂ?
ਹਾਂ, ਫਿਰ ਉਹ ਆਪਦੇ ਕਾਗਜ਼ ਪੱਤਰ ਸਾਨੂੰ ਫੜਾ ਦਿੰਦੇ ਆ।
ਅੱਛਾ।
ਚੱਲ ਬੇਬੇ, ਮੈਂ ਕੰਮ ਕਰਦੀ।
ਹਾਂ, ਜਾ ਤੂੰ ਕੰਮ ਕਰ ਲੈ, ਭੱਜ ਜਾ। ਤੂੰ ਐ ਕਰ, ਉਸੇ ਨਾ ਮੈਂ ਗੱਟਾ ਕਣਕ ਦਾ ਭਰ ਕੇ ਆਈ ਆ, ਤੂੰ ਵੀ ਚੱਕੀ ਤੇ ਰੱਖ ਆ ਉਹਨੂੰ।
ਠੀਕ ਹੈ ਬੇਬੇ।
ਹਾਏ ਹਾਏ।
ਖਾ ਲੈ ਤੂੰ ਵੀ ਕੁਛ, ਇਹ ਨਾ ਝਾਕੀ ਜਾਇਆ ਕਰ ਸਾਰਾ ਦਿਨ। ਹਾਏ ਹਾਏ, ਇੱਕ ਤਾਂ ਗਰਮੀ ਨੇ ਮੱਤ ਮਾਰ ਰੱਖੀ ਹੈ।
ਲੈ ਦੱਸ, ਬੇਬੇ ਦਾ ਵੀ ਸਰਿਆ ਹੀ ਪਿਆ, ਧੋਣ ਵਾਲੇ ਕੱਪੜੇ ਵੀ ਇੱਥੇ ਹੀ ਸੁੱਟ ਦਿੰਦੀ ਆ, ਵੀ ਦੱਸ ਮਸ਼ੀਨ 'ਚ ਰੱਖ ਦੇ। ਆਹ ਕੀ ਪਿਆ? ਰਜਿੰਦਰ ਦਾ ਪਾਸਪੋਰਟ। ਪਰ ਇਹ ਤਾਂ ਕਹਿ ਰਹੇ ਸੀ ਮੈਂ ਇੱਥੇ ਕੋਈ ਸਰਵਿਸ ਕਰਦਾ। ਜੇ ਇੱਥੇ ਸਰਵਿਸ ਕਰਦਾ ਫਿਰ ਇਹਦੇ ਕੋਲ ਪਾਸਪੋਰਟ ਕੀ ਕਰ ਰਿਹਾ ਹੈਗਾ? ਇਹਦੇ ਕੋਲ ਟਿਕਟ ਵੀ ਹੋਊਗੀ। ਰਜਿੰਦਰ, ਇਹ ਤਾਂ ਮੈਨੂੰ ਪਤਾ ਹੈ ਕਿ ਜਿਹੜਾ ਕੁਝ ਵੀ ਹੋਇਆ ਨਾ ਸਾਡੇ ਨਾਲ, ਇਹ ਸਾਰੇ ਕਾਸੇ ਦੀ ਵਜ੍ਹਾ ਤਾਂ ਤੂੰ ਹੀ ਆ। ਪਰ ਕੋਈ ਨਹੀਂ, ਹੁਣ ਮੈਂ ਤੇਰੀ ਇਹ ਸਾਜ਼ਿਸ਼ 'ਚ ਨਾ ਆਉਣ ਵਾਲੀ ਨਹੀਂ ਹੈਗੀ।
ਸਾਲਾ ਕਦੋਂ ਤੱਕ ਇਹ ਪੁੱਠੇ ਸਿੱਧੇ ਕੰਮ ਕਰਦੇ ਰਵਾਂਗੇ ਯਾਰ। ਮੰਨਿਆ ਛੋਟੇ-ਮੋਟੇ ਕੰਮ ਕਰਦੇ ਸੀ, ਚੱਲ ਜਾਂਦਾ ਸੀ, ਪਰ ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨਾ ਯਾਰ, ਨਾ ਯਾਰ, ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ ਯਾਰ। ਉਹ ਕੁੜੀ ਦੇ ਘਰ ਵਾਲਾ ਮਰ ਗਿਆ ਵਿਚਾਰੀ, ਉਹਦਾ ਨਾਲੇ ਕੋਈ ਕਸੂਰ ਵੀ ਨਹੀਂ ਸੀਗਾ। ਮੈਂ ਤਾਂ ਯਾਰ ਬਾਈ ਨੂੰ ਕਹੀ ਦਊਂਗਾ ਯਾਰ ਵੀ ਮੈਂ ਤੋਂ ਨਹੀਂ ਅੱਗੇ ਤੋਂ ਇਹ ਕੰਮ ਕਰਦਾ। ਮੈਂ ਤਾਂ ਯਾਰ ਇਹ ਕੰਮ ਛੱਡ ਕੇ ਨਾ ਕਿਤੇ ਹੋਰ ਹੀ ਚਲਿਆ ਜਾਊਂਗਾ। ਪਰ ਸਾਲਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਕੰਮ ਕਰਾ ਕੌਣ ਰਿਹਾ ਹੈ। ਨਾ ਉਹਦਾ ਕੋਈ ਅਤਾ ਪਤਾ, ਨਾ ਆਪਦਾ ਨਾਂ ਦੱਸਦਾ ਕੋਈ। ਚੱਲ ਯਾਰ ਆਪਾਂ ਕੀ ਲੈਣਾ, ਬੰਸਲਾ ਸਿੱਧੇ ਰਾਹ 'ਤੇ ਪੈ ਜਾ, ਤੇਰੇ ਤਾਂ ਪਿੱਛੇ ਆਉਣ ਵਾਲਾ ਵੀ ਨਹੀਂ ਹੈਗਾ ਕੋਈ। ਜੇ ਤੈਨੂੰ ਕੁਛ ਹੋ ਗਿਆ ਤਾਂ ਘਰੇ ਬੈਠੀ ਮਾਂ ਦਾ ਕੀ ਬਣੂਗਾ? ਬਾਈ ਦਾ ਫੋਨ। ਹੈਲੋ, ਹਾਂ ਰਜਿੰਦਰ। ਹਾਂ ਕੋਈ ਗੱਲ ਨਹੀਂ ਬਾਈ, ਮੈਂ ਘਰ ਦਾ ਪਤਾ ਕਰ ਲੈਣਾ। ਠੀਕ ਆ।
ਸਾਲਾ ਹੁਣ ਆਹ ਕੰਮ ਵੀ ਕਰਨਾ ਪਊਗਾ ਯਾਰ, ਆਹ ਪਾਪ ਵੀ ਕਰਾਉਣਗੇ ਮੇਰੇ ਤੋਂ। ਨਾ, ਇਹ ਕੰਮ ਤਾਂ ਨਹੀਂ ਕਰਦਾ ਮੈਂ। ਹੈਲੋ, ਹਾਂ ਬਾਈ। ਬਾਈ ਛੱਡ ਯਾਰ, ਬਹੁਤ ਹੋ ਗਿਆ। ਮੈਂ ਹੁਣ ਇਹ ਕੰਮ ਨਹੀਂ ਕਰਨਾ ਹੈਗਾ। ਤੂੰ ਪੈਸੇ ਦੇਣੇ ਹੋਏ ਦੇ ਦੀ, ਨਹੀਂ ਦੇਣੇ ਨਾ ਦੀ। ਬਾਈ ਮੈਨੂੰ ਰੱਬ ਨੇ ਮੌਕਾ ਦਿੱਤਾ ਗਾ ਸੁਧਰਨ ਦਾ, ਤੇ ਹੁਣ ਮੈਨੂੰ ਜੇ ਮੌਕਾ ਮਿਲਿਆ ਨਾ, ਮੈਂ ਸੱਚ ਦਾ ਸਾਥ ਵੀ ਦੇਊਂਗਾ। ਉਹ ਛੱਡ ਯਾਰ, ਦਫਾ ਹੋਵੇ ਤੇਰਾ ਕੰਮ। ਲੈ ਵੀ ਅੱਜ ਤੋਂ ਇਹ ਕੰਮ ਵੱਲ ਨਹੀਂ ਜਾਂਦੇ।
ਹੱਥ ਨੇ ਮਾਰ ਲੈਂਦੇ ਪੁੱਤ ਝਾੜੂ, ਧੁੱਪ ਚੜੀ ਪਈ ਆ ਹੁਣ ਤਾਂ।
ਕੋਈ ਨਹੀਂ ਬੇਬੇ, ਹੁਣ ਲਾਈ ਦਿੰਨੀ ਆ। ਤੇ ਬੇਬੇ, ਰਜਿੰਦਰ ਕਿੱਥੇ ਆ?
ਉਹ ਤੈਨੂੰ ਪਤਾ ਪੁੱਤ, ਇੰਨੇ ਸਾਲਾਂ ਬਾਅਦ ਘਰੇ ਆਇਆਗਾ, ਇੱਥੇ ਕਿਸੇ ਨੂੰ ਮਿਲਣ ਗਿਆ ਹੋਣਾ।
ਅੱਛਾ।
ਹਾਂ।
ਠੀਕ ਆ।
ਮੈਂ ਤਾਂ ਕਿਨੇ ਬਹਿ ਜਾਂਦੀ।
ਕੋਈ ਨਹੀਂ ਬੇਬੇ, ਮੈਂ ਝਾੜੂ ਲਾ ਕੇ ਬਹਿ ਜਾਊਂਗੀ।
ਨੇਹਾ ਕਿਉਂ ਰਜਿੰਦਰ ਬਾਰੇ ਪੁੱਛ ਰਹੀ ਹੈ? ਨਹੀਂ ਪੁੱਛਦੀ ਹੋਣੀ। ਪਾਣੀ ਪੀਵਾਂ ਘੁੱਟ। ਨੇਹਾ।
ਹਾਂਜੀ ਬੇਬੇ।
ਮੈਂ ਨਾ ਮਸ਼ੀਨ ਜੀ ਠੀਕ ਕਰਵਾ ਲਿਆ ਪੁੱਤ, ਆ ਪਾਣੀ ਦੇ ਦੇ ਨਾਲੇ ਰਜਿੰਦਰ।
ਠੀਕ ਹੈ ਬੇਬੇ। ਤੈਨੂੰ ਕੀ ਲੱਗਦਾ ਹੈ ਕਿ ਮੈਂ ਤੈਨੂੰ ਪਾਣੀ ਫੜਾਉਂਗੀ? ਮੇਰੇ ਤੋਂ ਇਹ ਉਮੀਦ ਰੱਖੀ ਨਾ ਤੂੰ ਕਦੇ ਵੀ।
ਮੈਨੂੰ ਵੀ ਕੋਈ ਸ਼ੌਂਕ ਨਹੀਂ ਵੀ ਤੇਰੇ ਹੱਥੋਂ ਪਾਣੀ ਪੀਵਾਂ ਮੈਂ, ਸਮਝ ਗਈ?
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇੰਨਾ ਕੁਝ ਹੋ ਗਿਆ ਮੇਰੀ ਜ਼ਿੰਦਗੀ ਦੇ ਵਿੱਚ, ਤੂੰ ਹਲੇ ਵੀ ਨਹੀਂ ਥੱਕਿਆ ਹੈਗਾ, ਤੈਨੂੰ ਹਲੇ ਵੀ ਮੇਰੇ ਤੇ ਤਰਸ ਨਹੀਂ ਆਉਂਦਾ ਹੈਗਾ।
ਨਾ ਤੂੰ ਜਿਹੜੇ ਮੇਰੇ ਤੇ ਦੋਸ਼ ਲਾਉਣੀ ਆ, ਉਹ ਤਰਸ ਨਹੀਂ ਆਉਂਦਾ, ਤੈਨੂੰ ਕੀ ਲੱਗਦਾ ਵੀ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ?
ਦੇਖ ਰਜਿੰਦਰ, ਜਿਹੜੀਆਂ ਗੇਮਾਂ ਤੂੰ ਪਹਿਲਾਂ ਪਾਉਣੀਆਂ ਸੀ ਨਾ, ਉਹ ਪਾਤੀਆਂ, ਪਰ ਹੁਣ ਮੈਂ ਇਸ ਘਰ ਦੇ ਵਿੱਚ ਨਾ ਪਹਾੜ ਬਣ ਕੇ ਖੜੀ ਆ, ਤੂੰ ਚਾਹ ਕੇ ਵੀ ਨਹੀਂ ਤੋੜ ਸਕਦਾ। ਲੱਗ ਗਿਆ ਪਤਾ?
ਤੂੰ ਮੇਰੇ ਰਾਹਾਂ 'ਚ ਨਾ, ਨਾਲੇ ਤੇਰਾ ਹੀ ਨੁਕਸਾਨ ਹੋਊਗਾ, ਸਮਝ ਗਈ?
ਕੋਈ ਨੀ, ਇਹ ਤਾਂ ਸਮਾਂ ਹੀ ਦੱਸੂ। ਪਹਿਲਾਂ ਤਾਂ ਜਿਹੜਾ ਨੁਕਸਾਨ ਤੂੰ ਮੇਰਾ ਕਰਨਾ ਸੀ ਨਾ, ਉਹ ਕਰਤਾ, ਕਿਉਂਕਿ ਮੈਨੂੰ ਇਸ ਸਭ ਬਾਰੇ ਕੁਝ ਪਤਾ ਨਹੀਂ ਸੀ ਕਿ ਸਾਰਾ ਕੁਝ ਤੂੰ ਕਰ ਰਿਹਾ, ਤੇ ਹੁਣ ਮੈਨੂੰ ਪਤਾ ਹੈ, ਤੂੰ ਬਚ ਕੇ ਰਹੀਂ।
ਜੇ ਇਹ ਗੱਲ ਆ ਸਮਾਂ ਦੱਸੂ ਤਾਂ ਫਿਰ ਦੇਖ ਲਈ ਬਣਦਾ ਵੀ ਕੀ ਹੈ ਤੇਰਾ। ਆ ਗਈ ਵੱਡੀ। ਯਾਰ ਮੈਂ ਯਾਰ ਇਹਦੇ ਨਾਲ ਕਿੱਥੇ ਮੱਥਾ ਲਾ ਕੇ ਬਹਿ ਗਿਆ। ਓਏ ਹਾਂ ਸੱਚ, ਮੇਰੇ ਤਾਂ ਉਹ ਜ਼ਰੂਰੀ ਕੰਮ ਯਾਦ ਆ ਗਿਆ, ਪਹਿਲਾਂ ਉਹ ਕਰੀਏ।
ਲੈ, ਇਹਨੂੰ ਕੀ ਹੋ ਗਿਆ? ਇਹ ਤਾਂ ਐਂ ਭੱਜਿਆ ਜਿਵੇਂ ਹਲਕਿਆ ਕੁੱਤਾ ਪਿਆ ਹੁੰਦਾ ਮਗਰ। ਦਾਲ 'ਚ ਕੁਛ ਤਾਂ ਕਾਲਾ ਲੱਗਦਾ ਮੈਨੂੰ।
ਬੇ ਮੁੰਡਿਆ, ਹਾਂ ਹੁਣ ਤਾਂ ਦੱਸ ਘਰੇ ਵੜਿਆ ਸੀ, ਫੇਰ ਨਿਕਲ ਗਿਆ। ਨੇਹਾ ਨੂੰ ਪੁੱਛਦੀ।
ਓ ਹੈਲੋ ਰਜਿੰਦਰ, ਉਹ ਕਿਵੇਂ ਆ ਪੁੱਤ?
ਸਤਿ ਸ੍ਰੀ ਅਕਾਲ ਅੰਕਲ ਜੀ। ਠੀਕ ਠਾਕ ਜੀ, ਵਧੀਆ ਜੀ।
ਕਿਵੇਂ ਆਏ ਮੂੰਹ ਜਾਂ ਪਰੇ ਕਰਕੇ ਲੰਘ ਗਿਆ ਤੂੰ?
ਕੁਛ ਨਹੀਂ ਅੰਕਲ ਜੀ, ਮਾੜੀ ਜਲਦੀ ਸੀਗੀ।
ਕਦੋਂ ਆਇਆ ਸੀ ਤੂੰ?
ਮੈਂ ਤਾਂ ਜੀ ਅੰਕਲ ਜੀ ਕੱਲ੍ਹ ਆਇਆ ਸੀਗਾ। ਹੋਰ ਠੀਕ ਹੋ ਤੂੰ?
ਹੋਰ ਸਭ ਹੋਰ ਠੀਕ ਹੈ ਸਭ?
ਹਾਂਜੀ ਵਧੀਆ, ਠੀਕ ਠਾਕ ਹੈ ਜੀ।
ਪਰਿਵਾਰ ਠੀਕ ਹੈ?
ਹਾਂਜੀ ਵਧੀਆ ਵਧੀਆ ਜੀ। ਮੈਂ ਨਾ ਜੀ ਤੁਹਾਨੂੰ ਫਿਰ ਮਿਲਦਾ, ਮੈਨੂੰ ਨਾ ਥੋੜ੍ਹੀ ਜਲਦੀ ਸੀਗੀ। ਹੈਂ ਹਾਂ ਜੀ, ਘਰੇ ਆ ਜਾਊਂਗਾ ਜੀ।
ਅੱਛਾ ਚਲ ਕੋਈ ਨਹੀਂ,
ਚੰਗਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਚਲ ਆ ਜੀ। ਹੈਂ, ਕੀ ਗੱਲ ਹੋ ਗਈ ਯਾਰ? ਅੱਗੇ ਤਾਂ ਵਧੀਆ ਮਿਲਦਾ ਸੀ ਇਹ, ਹੁਣ ਐਂ ਕਿਉਂ ਕਰਨ ਲੱਗ ਗਿਆ? ਚਲੋ ਕੋਈ ਗੱਲ ਨਹੀਂ, ਮਰਜ਼ੀ ਹੈ ਇਹਦੀ।
ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਠੀਕ ਆ। ਕਿਹੜੀਆਂ ਫੋਟੋਆਂ ਨੇ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ।
ਇਹ ਨਾ ਇੱਕ ਤਾਂ ਨਾ ਤੇ ਰਿੰਗਾਂ ਜਿਹੀਆਂ ਬੰਦ ਕਰਕੇ ਧਰ। ਹੈਲੋ, ਹਾਂਜੀ, ਅੱਛਾ ਇੱਕ ਮਿੰਟ। ਹਾਏ।
ਨੇਹਾ, ਕੀ ਹੋ ਗਿਆ ਪੁੱਤ? ਕਿਉਂ ਰੋਈ ਜੰਨੀ ਹੈ ਤੂੰ?
ਮੰਮੀ, ਤੁਹਾਨੂੰ ਪਤਾ ਸੋਹੀ ਦਾ ਕਾਤਲ ਕੌਣ ਆ?
ਨਾ, ਮੈਨੂੰ ਕੀ ਪਤਾ, ਤੈਨੂੰ ਪਤਾ?
ਮੰਮੀ, ਆਹ ਦੇਖੋ ਫੋਟੋ। ਸੋਹੀ ਦਾ ਕਾਤਲ ਰਜਿੰਦਰ ਹੈਗਾ, ਕਿਉਂਕਿ ਜਿਹੜੇ ਮੁੰਡੇ ਨੇ ਮੈਨੂੰ ਕਿਡਨੈਪ ਕੀਤਾ ਸੀ ਉਹ ਮੁੰਡੇ ਨਾਲ ਇਹਦੀ ਫੋਟੋ ਆ। ਇਹ ਤੋਂ ਤਾਂ ਇਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਰਾਜੂ ਵੀ ਉਹਦੇ ਨਾਲ ਹੀ ਸੀ।
ਇਹ ਕਿਵੇਂ ਹੋ ਸਕਦਾ ਨੇਹਾ? ਕੋਈ ਗੱਲ ਨਹੀਂ, ਹੁਣ ਘਰੇ ਆ ਜਾਂਦੇ, ਮੈਂ ਕਰਦੀ ਹਾਂ ਉਹਦੇ ਨਾਲ ਗੱਲ।
ਮੰਮੀ, ਰਾਜੂ ਨੇ ਆਪਣੇ ਨਾਲ ਬਹੁਤ ਗਲਤ ਕੀਤਾ ਹੈਗਾ, ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ।
ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਹਾਂ ਨਾ ਉਹਦੇ ਨਾਲ ਗੱਲ। ਤੈਨੂੰ ਕਹਿਤਾ ਇੱਕ ਵਾਰ ਉਹਨੂੰ ਘਰੇ ਤਾਂ ਆਉਣ ਦੇ।
ਆ ਗਿਆ ਤੂੰ? ਮੈਨੂੰ ਪਤਾ ਹੀ ਸੀ ਇਹ ਸਾਰਾ ਕੁਝ ਤੂੰ ਹੀ ਕੀਤਾਗਾ। ਮੇਰੇ ਸੋਹੀ ਦਾ ਕਾਤਲ ਤੂੰ ਆਗਾ।
ਨੇਹਾ, ਜੇ ਮੈਂ ਚੁੱਪ ਆ ਨਾ, ਇਹਦਾ ਮਤਲਬ ਇਹ ਨਹੀਂ ਵੀ ਸੋਹੀ ਦੇ ਕਾਤਲ ਦਾ ਮੈਂ ਜ਼ਿੰਮੇਵਾਰ ਆ। ਮੇਰਾ ਵੀ ਭਰਾ ਸੀ ਉਹ।
ਮੈਨੂੰ ਪਤਾ ਹੁਣ ਤੂੰ ਜਾਣ ਬੁੱਝ ਕੇ ਮੁੱਕਰ ਰਿਹਾ। ਤੈਨੂੰ ਆਇਆ ਨਾ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ। ਮੇਰੇ ਕੋਲੇ ਪ੍ਰੂਫ ਹੈ ਇਸ ਗੱਲ ਦਾ ਕਿ ਤੂੰ ਹੀ ਕਾਤਲ ਆਂਗਾ।
ਕੀ ਪ੍ਰੂਫ ਆ ਤੇਰੇ ਕੋਲੇ?
ਦਿਖਾਵਾਂ ਕੀ ਪ੍ਰੂਫ ਆ? ਇੱਥੇ ਰੁਕੀ।
ਸਮਝ ਨਹੀਂ ਆਉਂਦੀ ਅਕੇ ਪ੍ਰੂਫ ਆ। ਲਿਆ ਦਿਖਾ ਹੁਣ।
ਆ ਦੇਖ, ਜਿਹੜੇ ਮੁੰਡੇ ਨੇ ਮੈਨੂੰ ਕਿਡਨੈਪ ਕੀਤਾ ਸੀ ਉਹਦੇ ਨਾਲ ਤੇਰੀ ਫੋਟੋ ਕਿਵੇਂ ਆ ਗਈ? ਦੱਸ ਮੈਨੂੰ, ਹੈ ਜਵਾਬ ਕੋਈ ਤੇਰੇ ਕੋਲੇ?
ਨੇਹਾ, ਕੀ ਹੋ ਗਿਆ? ਆ ਗਿਆ?
ਮੰਮੀ, ਕਰ ਗੱਲ ਇਹਦੇ ਨਾਲ।
ਨਾ, ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ? ਭਾਈ ਤਾਂ ਭਾਈ ਦੀਆਂ ਬਾਹਾਂ ਹੁੰਦੀਆਂ ਨੇ, ਤੂੰ ਆਪਦੇ ਭਾਈ ਨੂੰ ਇਹ ਮਾਰਤਾ। ਡੁੱਬ ਕੇ ਮਰ ਜਾਣਾ ਕਿਤੇ, ਹੁਣ ਇੱਥੇ ਕੀ ਕਰਨ ਆਇਆ?
ਮੰਮੀ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਕੀ ਸੁਣੀਏ ਤੇਰੀ ਗੱਲ? ਕੋਈ ਨਹੀਂ ਤੇਰੀ ਗੱਲ ਸੁਣਨੀ ਅਸੀਂ ਨੇ। ਹੁਣ ਸੁਣਨ ਨੂੰ ਬਚਿਆ ਕੀ ਆ?
ਤੁਹਾਨੂੰ ਐਂ ਲੱਗਦਾ ਵੀ ਮੈਂ ਕੁਝ ਬੋਲ ਨਹੀਂ ਰਿਹਾ, ਤੁਸੀਂ ਇਸ ਫੋਟੋ ਤੇ ਯਕੀਨ ਕਰ ਲਿਆ?
ਹਾਂ, ਇਹ ਫੋਟੋ ਤੇ ਅਸੀਂ ਯਕੀਨ ਕਰੀਏ ਨਾ, ਤੂੰ ਉਹਦੇ ਨਾਲ ਜੁੜ ਕੇ ਖੜਾਂਗਾ।
ਨਾਲੇ ਮੰਮੀ, ਇਹ ਫੋਟੋ ਫੇਕ ਆ, ਕਿਸੇ ਨੇ ਐਡਿਟ ਕਰਕੇ ਲਾਈ ਆ।
ਆਏ ਅਸੀਂ ਕਿਵੇਂ ਮੰਨ ਲਈਏ? ਮੈਨੂੰ ਸਾਰਾ ਪਤਾ। ਤੈਨੂੰ ਐ ਸੀ ਕਿ ਮੈਂ ਬਾਹਰ ਨਾ ਜਾਵਾਂ, ਤੂੰ ਆਪਦਾ ਮਕਸਦ ਤਾਂ ਪੂਰਾ ਕਰ ਲਿਆ, ਪਰ ਮੇਰੀ ਜ਼ਿੰਦਗੀ ਤਾਂ ਖਰਾਬ ਕਰਤੀ।
ਬਾਹਰ ਨਾ ਜਾਵਾਂ? ਇਹਨੂੰ ਤੇਰੇ ਬਾਹਰ ਜਾਣ ਤੋਂ ਕੀ ਪ੍ਰੋਬਲਮ ਹੈ? ਇਹ ਤੂੰ ਕੀ ਬੋਲੀ ਜਾਂਦੀ ਹੈ ਨੇਹਾ?
ਇਹ ਤਾਂ ਮੰਮੀ ਇਹਨੂੰ ਹੀ ਪਤਾ ਹੋਊਗਾ। ਦੱਸ ਰਾਜੂ।
ਕੀ?
ਮੰਮੀ, 4-5 ਸਾਲ ਪਹਿਲਾਂ ਦੀ ਗੱਲ ਆ, ਉਦੋਂ ਮੈਂ ਨੇਹਾ ਨੂੰ ਪਿਆਰ ਕਰਦਾ ਸੀ।
ਬਸ ਉਸ ਤੋਂ ਬਾਅਦ ਕੁਝ ਸਮਾਂ ਹੀ ਇਹੋ ਜਿਹਾ ਆਇਆ, ਸਾਨੂੰ ਅਲੱਗ ਹੋਣਾ ਪੈ ਗਿਆ।
ਤੁਸੀਂ ਇਹ ਕੀ ਬਕਵਾਸ ਕਰੀ ਜਾਂਦੇ ਹੋ? ਮੈਨੂੰ ਤੁਹਾਡੀ ਕੋਈ ਨਹੀਂ ਸਮਝ ਆਉਂਦੀ। ਨੇਹਾ, ਕੀ ਕਹੀ ਜਾਂਦਾ ਹੈ? ਸੱਚ ਹੈ?
ਹਾਂ ਮੰਮੀ, ਹਾਲਾਤਾਂ ਨੇ ਇੰਨਾ ਮਜਬੂਰ ਕਰਤਾ ਸੀ ਕਿ ਅਸੀਂ ਦੋਨੇ ਇੱਕ ਨਹੀਂ ਹੋ ਸਕੇ।
ਫਿਰ ਤਾਂ ਮੈਨੂੰ ਇਹ ਲੱਗਦਾ ਹੈ ਵੀ ਕਿ ਤੁਹਾਡੀ ਦੋਨਾਂ ਦੀ ਰਲੀ ਮਿਲੀ ਤਾਂ ਨਹੀਂ ਹੈਗੀ।
ਨਹੀਂ ਨਹੀਂ ਮੰਮੀ, ਮੈਂ ਸੋਹੀ ਨਾਲ ਏਦਾਂ ਦਾ ਕੁਝ ਨਹੀਂ ਕਰ ਸਕਦੀ ਹੈਗੀ। ਮੇਰਾ ਤਾਂ ਸੋਹੀ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ ਸੀਗਾ। ਪਰ ਜਦੋਂ ਸਾਡਾ ਵਿਆਹ ਹੋ ਗਿਆ ਸੀ ਨਾ, ਉਸ ਤੋਂ ਬਾਅਦ ਮੈਂ ਇਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈਗੀ।
ਤੇ ਮੈਂ ਘਰੋਂ ਬਾਹਰ ਚਲਾ ਗਿਆ ਸੀ।
ਇਹ ਤਾਂ ਮੈਨੂੰ ਵੀ ਪਤਾ ਹੈ ਵੀ ਤੂੰ ਕਦੇ ਘਰੇ ਦਾ ਹਾਲ ਚਾਲ ਵੀ ਨਹੀਂ ਪੁੱਛਿਆ, ਜੋ ਕੁਛ ਹੁੰਦਾ ਹੋਈ ਜਾਵੇ। ਆਹ ਨਵਾਂ ਕੁਛ ਮੇਰੇ ਹੋਰ ਸਾਹਮਣੇ ਆਇਆ, ਮੈਨੂੰ ਤਾਂ ਤੁਹਾਡੀ ਕੋਈ ਸਮਝ ਨਹੀਂ ਆਉਂਦੀ। ਮੇਰੇ ਤਾਂ ਦਿਮਾਗ ਖਰਾਬ ਹੋ ਜਾਣਾ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿਹੜਾ ਸੱਚਾ ਤੇ ਕਿਹੜਾ ਝੂਠਾ ਇੱਥੇ।
ਮੰਮੀ, ਮੈਨੂੰ ਨੇਹਾ, ਮੈਂ ਇਸ ਬੰਦੇ ਦਾ ਪਤਾ ਕਰਕੇ ਰੱਖੂੰਗਾ।